ਹੋ ਜਦੋਂ ਕਾਲਜ 'ਚ ਆਈ ਸਾਰੇ ਮੱਚ ਗਈ ਦੁਹਾਈ ਵੇ, ਹਾਂ ਕਾਲਜ 'ਚ ਆਈ ਸਾਰੇ ਮੱਚ ਗਈ ਦੁਹਾਈ, ਅਜੇ ਹਾਰ ਤੇ ਸ਼ਿੰਗਾਰ ਨਾ ਮੈਂ ਲਾਵਾਂ, ਹਾਏ ਗੱਭਰੂ ਵਜਾਉਣ ਸੀਟੀਆਂ, ਸਫਾਰੀ ਕੱਟਦੀ ਸਕੂਟੀ ਉੱਤੇ ਜਾਵਾਂ, ਗੱਭਰੂ ਵਜਾਉਣ ਸੀਟੀਆਂ, ਨੀ ਮੈਂ ਉੱਡਦੀ ਹਵਾ ਦੇ ਵਿੱਚ ਜਾਵਾਂ, ਹਾਏ ਗੱਭਰੂ ਵਜਾਉਣ ਸੀਟੀਆਂ।
ਬਹੁਤ ਵਧੀਆ।
ਜੇ ਕਿਸੇ ਵੀ ਫੀਲਡ ਦੇ ਵਿੱਚ ਅੱਜ ਕੋਈ ਵੀ ਔਰਤ ਜਾਂ ਕੋਈ ਵੀ ਕੁੜੀ ਜਿਹੜੀ ਹੈ ਉਹ ਕਾਮਯਾਬ ਹੈ ਨਾ, ਤਾਂ ਸਭ ਤੋਂ ਵੱਡੀ ਸਪੋਰਟ ਜਿਹੜੀ ਹੈ ਉਹਨਾਂ ਦੀ ਫੈਮਿਲੀ ਦੀ ਹੈ। ਜੇ ਫੈਮਿਲੀ ਦੀ ਸਪੋਰਟ ਤੁਹਾਡੇ ਨਾਲ ਹੈ, ਪਰਿਵਾਰ ਤੁਹਾਡੇ ਨਾਲ ਹੈ, ਉਹਨਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਤਾਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਬੁਲੰਦੀਆਂ ਨੂੰ ਹਾਸਲ ਕਰ ਸਕਦੇ ਹੋ। ਜ਼ਿੰਦਗੀ ਦੇ ਵਿੱਚ ਸੁਪਨੇ ਦੇਖਣੇ ਬਹੁਤ ਜ਼ਰੂਰੀ ਨੇ ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿਓ, ਫਿਰ ਦੇਖੋ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਵੱਖਰਾ ਹੈ। ਉਹ ਹੈਂਕੜੀਆਂ ਭੰਨਦਾ ਏ, ਸ਼ੌਂਕੀ ਮੁੰਡਾ ਗੰਨਦਾ ਏ, ਕੁੜਤੇ ਨਾ ਬੰਨੇ ਚਾਦਰਾ, ਉਹ ਕਿੱਥੇ ਹੱਥ ਜੋੜਦਾ ਏ, ਧੌਣ ਹੀ ਮਰੋੜਦਾ ਏ, ਕੱਢ ਦਿੰਦਾ ਬਾਹਰ ਆਂਦਰਾ। ਉਹ ਬਾਜ ਜਿਹੀ ਆਖੇ ਉਹਦੀ ਏਰੀਏ ਚ ਧੱਕੇ ਉਹਦੀ, ਭੰਨ ਭੰਨ ਸੁੱਟੇ ਸਾਜ਼ਿਸ਼ਾਂ, ਕਰੇ ਦੁਨੀਆ ਤੇ ਰਾਜ ਮੇਰਾ ਜੱਟ ਪੰਗੇਬਾਜ਼, ਲੋਕੀ ਆਖਦੇ ਨੇ ਸਾਰੇ ਬਾਦਸ਼ਾਹ। ਦੁਨੀਆ ਤੇ ਰਾਜ ਮੇਰਾ ਜੱਟ ਪੰਗੇਬਾਜ਼, ਲੋਕੀ ਆਖਦੇ ਨੇ ਸਾਰੇ ਬਾਦਸ਼ਾਹ। ਇਹ ਦੁਨੀਆ ਨਹੀਂ ਕੰਮ ਦਿਲਿਆਂ ਦੀ, ਇਹ ਰਣ ਹੈ ਪੌਣ ਸਵਾਰਾਂ ਦਾ, ਜੇ ਨੀਹਾਂ ਦੇ ਵਿੱਚ ਸਿਰ ਹੋਵੇ ਮੁੱਲ ਪੈ ਜਾਂਦਾ ਦੀਵਾਰਾਂ। ਵੀ ਜੇ ਨਸ਼ਾ ਕਰਨਾ ਨਾ ਆਪਣੇ ਕੰਮ ਦਾ ਕਰੋ, ਨਸ਼ਾ ਕਰਨਾ ਆਪਣੀ ਪਹਿਚਾਨ ਦਾ ਕਰੋ। ਸੋ ਇਹ ਨਸ਼ੇ ਛੱਡ ਦਿਓ, ਜਿੱਦਣ ਤੁਸੀਂ ਆਪਣੇ ਕੰਮ ਦਾ ਨਸ਼ਾ ਕਰ ਲਿਆ ਨਾ, ਦੁਨੀਆ ਤੁਹਾਡੇ ਪਿੱਛੇ ਫਿਰੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Tej Channel ਤੇ ਮੈਂ ਹਾਂ ਗੁਰਪ੍ਰੀਤ ਕੌਰ। ਦੋਸਤੋ, ਅੱਜ ਅਸੀਂ ਚੰਡੀਗੜ੍ਹ ਪਹੁੰਚੇ ਹੋਏ ਹਾਂ, ਜਿੱਥੇ ਮੈਂ ਲੀਜੈਂਡ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰ ਰਹੀ ਹਾਂ। ਸੋ ਮੇਰੇ ਨਾਲ ਮੌਜੂਦ ਨੇ R Deep Raman ਜੀ, ਅ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਸ਼ਾਇਦ ਪਹਿਚਾਣ ਹੀ ਗਏ ਹੋਵੋਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਲਾਈਵ ਤੇਜ ਦੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਸਾਡੇ ਵਿਹੜੇ ਆਏ ਹੋ।
ਜੀ। ਅ, ਦੋਸਤੋ, ਸ਼ਾਇਦ ਤੁਸੀਂ ਦੇਖ ਕੇ ਸਮਝ ਗਏ ਹੋਵੋਗੇ ਕਿ ਇਹ ਐਂਕਰ ਵੀ ਨੇ। ਅੱਛਾ ਮੈਮ, ਮੇਰੀ ਗੱਲ ਸੁਣੋ, ਤੁਸੀਂ ਐਂਕਰ ਨੂੰ ਛੱਡ ਕੇ ਤੁਸੀਂ ਸਿੰਗਿੰਗ ਲਾਈਨ 'ਚ ਕਿਵੇਂ ਆਏ?
ਦੇਖੋ, ਜਿਹੜੀ ਕਲਾ ਹੁੰਦੀ ਹੈ ਉਹਦਾ ਉਹਦੇ ਕਾਫੀ ਰੂਪ ਹੁੰਦੇ ਨੇ, ਹਨਾ, ਭਾਵੇਂ ਉਹ ਗਾਇਕੀ ਦਾ ਰੂਪ ਹੈ, ਭਾਵੇਂ ਐਂਕਰਿੰਗ ਦਾ ਰੂਪ ਹੈ, ਚਾਹੇ ਉਹ ਕਿਸੇ ਲੋਕ ਨਾਚ ਦਾ ਗੀਤ ਮਤਲਬ ਰੂਪ ਹੈ, ਕਾਫੀ ਰੂਪ ਨੇ ਜਿਹੜੀ ਗਾਇਕੀ ਦੇ ਨੇ, ਹਨਾ, ਮਤਲਬ ਕਲਾਕਾਰੀ ਦੇ ਨੇ।
ਜੀ। ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ।
ਸੋ ਕਲਾ ਜਿਸ ਇਨਸਾਨ ਦੇ ਅੰਦਰ ਹੈਗੀ ਹੈ, ਫਿਰ ਉਹਦੇ ਜਿੰਨੇ ਵੀ ਰੂਪ ਨੇ, ਕੋਸ਼ਿਸ਼ ਹੁੰਦੀ ਹੈ ਕਿ ਉਹ ਸਾਰੇ ਰੂਪ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਜੀਵਨ ਇੱਕ ਹੈ।
ਹੂੰ।
ਸੋ ਮੈਨੂੰ ਲੱਗਦਾ ਹੁੰਦਾ ਕਿ ਜੋ ਤੁਹਾਡੇ ਸ਼ੌਂਕ ਨੇ, ਤੁਹਾਡੇ ਸੁਪਨੇ ਨੇ, ਉਹ ਤੁਹਾਨੂੰ ਪੂਰੇ ਕਰਨੇ ਚਾਹੀਦੇ ਨੇ।
ਹੂੰ।
ਮੈਨੂੰ ਸਭ ਤੋਂ ਪਹਿਲਾਂ ਗਾਇਕੀ ਦਾ ਹੀ ਸ਼ੌਂਕ ਸੀ, ਬਟ ਕਈ ਵਾਰੀ ਸਰਕਮਟੈਂਸਿਸ ਅਜਿਹੇ ਹੋ ਜਾਂਦੇ ਨੇ ਕਿ ਪਰਮਾਤਮਾ ਨੇ ਕੁਝ ਹੋਰ ਲਿਖਿਆ ਹੁੰਦਾ ਤੁਹਾਡੇ ਲਈ, ਤੇ ਤੁਸੀਂ ਟਰੈਕ ਜਿਹੜਾ ਹੁੰਦਾ ਵੀ ਪਹਿਚਾਣ ਪਹਿਲਾਂ ਦੂਜੀ ਫੀਲਡ 'ਚ ਬਣਨੀ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਉਸ ਫੀਲਡ 'ਚ ਜਾਂਦੇ ਹੋ ਜਿਹੜੀ ਤੁਹਾਡੀ ਆਪਣੀ ਇੱਕ ਤੁਹਾਡਾ ਡ੍ਰੀਮ ਹੁੰਦਾ ਨਾ।
ਹੂੰ। ਜੀ। ਹੂੰ। ਜੀ। ਹੂੰ।
ਸੋ ਬੋਲ ਬੋਲਣਾ ਮੈਨੂੰ ਵਧੀਆ ਲੱਗਦਾ ਸੀ, ਗਾਉਣਾ ਉਸ ਤੋਂ ਵੀ ਵਧੀਆ ਲੱਗਦਾ ਸੀ, ਪਰ ਪਰਮਾਤਮਾ ਨੇ ਇੱਕ ਵੱਡੀ ਪਹਿਚਾਣ ਮੈਨੂੰ ਐਂਕਰਿੰਗ ਦੇ ਖੇਤਰ ਦੇ ਵਿੱਚ ਦਿੱਤੀ।
ਜੀ। ਜੀ।
ਅਤੇ ਉਸ ਤੋਂ ਬਾਅਦ ਮੈਂ ਫਿਰ ਆਪਣਾ ਜਿਹੜਾ ਦੂਜਾ ਸੁਪਨਾ ਸੀ ਗਾਇਕੀ ਦਾ, ਉਹਨੂੰ ਪੂਰਾ ਕਰਨ ਦਾ ਜਿਹੜਾ ਕਦਮ ਜਿਹੜੇ ਆ ਉਹ ਚੁੱਕੇ, ਰਸਤੇ ਚੁਣੇ, ਅਤੇ ਮੈਨੂੰ ਉਸ ਫੀਲਡ ਦੇ ਵਿੱਚ ਵੀ ਬਹੁਤ ਜ਼ਿਆਦਾ ਪਿਆਰ ਮੇਰੇ ਦਰਸ਼ਕ ਦੇ ਰਹੇ ਨੇ।
ਜੀ। ਹੂੰ। ਜੀ। ਅੱਛਾ ਮੈਮ, ਗਾਇਕੀ ਦੇ ਸਫ਼ਰ ਦੇ ਵਿੱਚ ਤੁਹਾਨੂੰ ਹੁਣ ਤੱਕ ਕਿੰਨੀਆਂ ਕੁ ਔਕੜਾਂ ਆਈਆਂ? ਕਿਉਂਕਿ ਇੱਕ ਐਂਕਰ ਲਾਈਨ ਜਿਹੜੀ ਆ ਉਹ ਅਲੱਗ ਤੋਂ ਆ, ਕਿਉਂਕਿ ਆਪਾਂ ਨੂੰ ਪਲੇਟਫਾਰਮ ਉਹ ਮੀਡੀਆ ਦਾ ਹੁੰਦਾ ਔਰ ਉਸ ਤੋਂ ਬਾਅਦ ਆਪਾਂ ਜਦੋਂ ਸਿੰਗਿੰਗ ਲਾਈਨ ਦੇ ਵਿੱਚ ਆਉਂਦੇ ਹਾਂ, ਕਾਫੀ ਦਿੱਕਤਾਂ ਤੋਂ, ਖਾਸ ਕਰ ਲੜਕੀਆਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ।
ਜੀ।
ਤੁਹਾਨੂੰ ਕੋਈ ਇੱਦਾਂ ਦੀ ਮੁਸ਼ਕਲ ਆਈ?
ਮੈਨੂੰ ਦੇਖੋ, ਮੈਨੂੰ ਤਾਂ ਇੱਦਾਂ ਦੀ ਹਾਲੇ ਤੱਕ ਕੋਈ ਪ੍ਰੋਬਲਮ ਫੇਸ ਆਊਟ ਨਹੀਂ ਕਰਨੀ ਪਈ, ਕਿਉਂਕਿ ਇੱਕ ਐਂਕਰਿੰਗ ਦੇ ਖੇਤਰ ਦੇ ਵਿੱਚ ਇੱਕ ਪਰਮਾਤਮਾ ਨੇ ਬਹੁਤ ਵੱਡੀ ਪਹਿਚਾਣ, ਵੱਡਾ ਨਾਮ ਮੈਨੂੰ ਦੇ ਦਿੱਤਾ ਸੀ, ਜਿਹਦੇ ਕਰਕੇ ਲੋਕਾਂ ਦੇ ਵਿੱਚ ਇੱਕ ਪਹਿਚਾਣ ਸੀ, ਲੋਕੀ ਮੈਨੂੰ ਜਾਣਦੇ ਸੀ ਵੀ R Deep Raman ਕੌਣ ਹੈ।
ਜੀ। ਹੂੰ। ਹੂੰ। ਹੂੰ।
ਸੋ ਜਦੋਂ ਮੈਂ ਗਾਇਕੀ ਦੇ ਵਿੱਚ ਆਈ, ਹਾਂ ਇਹ ਜ਼ਰੂਰ ਹੋਇਆ ਵੀ ਜਦੋਂ ਤੁਸੀਂ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ 'ਚ ਜਾਂਦੇ ਹੋ, ਉਹ ਬੈਲੈਂਸ ਜਿਹੜਾ ਹੈ ਨਾ ਉਹ ਇੱਕ ਵਾਰੀ ਗੜਬੜਾਉਂਦਾ, ਅਤੇ ਕਈ ਵਾਰੀ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਹੁਣ ਇਹ ਐਂਕਰਿੰਗ ਕਰਨਗੇ ਜਾਂ ਹੁਣ ਇਹ ਗਾਉਣਗੇ।
ਹੂੰ। ਜੀ। ਹੂੰ। ਹੂੰ।
ਸੋ ਉਹ ਚੀਜ਼ ਮੈਨੂੰ ਫੇਸ ਆਊਟ ਕਰਨੀ ਪਈ, ਬਟ ਹੁਣ ਲੋਕਾਂ ਨੂੰ ਬਿਲਕੁਲ ਪਤਾ ਲੱਗ ਚੁੱਕਿਆ ਹੈ ਕਿ R Deep Raman ਹੁਣ ਪੂਰੀ ਤਰ੍ਹਾਂ ਗਾਇਕੀ ਦੇ ਖੇਤਰ ਦੇ ਵਿੱਚ ਆ ਚੁੱਕੀ ਹੈ, ਅਤੇ ਇੱਕ ਇੱਕ ਕਰਕੇ ਨਵੇਂ ਨਵੇਂ ਗੀਤ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ।
ਜੀ। ਹੂੰ। ਜੀ। ਹੂੰ। ਜੀ।
ਐਂਕਰਿੰਗ ਨੇ ਮੈਨੂੰ ਪਹਿਚਾਣ ਦਿੱਤੀ ਹੈ, ਉਹ ਸਭ ਤੋਂ ਪਹਿਲਾਂ ਮੇਰਾ ਕਿੱਤਾ, ਉਹ ਤੋਂ ਬਾਅਦ ਹੁਣ ਗਾਇਕੀ ਹੈ।
ਹੂੰ। ਜੀ। ਕਿਉਂਕਿ ਇੱਕ ਦੂਰਦਰਸ਼ਨ ਤੇ ਤੁਹਾਡੇ ਕੋਲ ਆਪਣੇ ਆਪ ਹੀ ਸੀਗਾ ਕਿ ਫੇਮਸ ਹੋਣ ਲਈ ਵਾਸਤੇ ਤੁਹਾਨੂੰ ਤਾਂ ਕਿਤੇ ਦੂਰ ਜਾਣਾ ਹੀ ਨਹੀਂ ਪਿਆ, ਤੁਹਾਨੂੰ ਉਹਨਾਂ ਨੇ ਪ੍ਰਮੋਟ ਕਰਤਾ ਹੋਣਾ।
ਬਿਲਕੁਲ ਹਾਂਜੀ, ਮੈਂ ਆਲਰੇਡੀ ਪ੍ਰਮੋਟਡ ਸੀ, ਹੈ ਨਾ, ਇੱਕ ਬਣਿਆ ਬਣਾਇਆ ਸੀ ਮੇਰੇ ਕੋਲ ਸਾਰਾ ਕੁਛ।
ਜੀ। ਬਿਲਕੁਲ ਜੀ, ਫੇਸ ਬਣਿਆ ਹੋਇਆ ਸੀਗਾ ਤੁਹਾਡਾ ਪਹਿਲਾਂ ਹੀ।
ਹਾਂ, ਬਸ ਮੈਂ ਉਹਨੂੰ ਹੋਰ ਪ੍ਰਮੋਟ ਕੀਤਾ
ਜੀ। ਜੀ ਬਿਲਕੁਲ। ਅੱਛਾ ਮੈਮ, ਤੁਹਾਡਾ ਗਾਣਾ ਆਇਆ ਸੀਗਾ Seetiyan, ਕਾਫੀ ਗਾਣੇ ਆ ਚੁੱਕੇ ਆ ਹਨਾ, ਇੱਕ ਹੁਣ ਰੀਸੈਂਟ ਤੁਹਾਡਾ ਬਾਦਸ਼ਾਹ ਗਾਣਾ ਆਇਆ ਹੈ ਹਨਾ, ਮੁੰਡੇ ਜਿਹੜੇ ਫੈਬੂਲਸ ਸਰਦਾਰਨੀ ਹੈ, ਪ੍ਰਧਾਨਗੀ, ਕਾਫੀ ਤੁਸੀਂ ਗਾਣੇ ਕਰ ਚੁੱਕੇ ਹੋ ਹਨਾ।
ਜੀ।
ਤੇ ਜਿੰਨੇ ਵੀ ਤੁਸੀਂ ਗਾਣੇ ਕੀਤੇ ਹੋਏ ਨੇ, ਤੁਹਾਨੂੰ ਜਦੋਂ ਸ਼ੂਟ ਲਈ ਬਾਹਰ ਜਾਣਾ ਪੈਂਦਾ ਸੀ, ਤੁਹਾਡੇ ਘਰਦਿਆਂ ਦਾ ਕੀ ਰਿਐਕਸ਼ਨ ਸੀ? ਕਿਉਂਕਿ ਇੱਕ ਕੁੜੀ ਨੂੰ ਬਾਹਰ ਇਕੱਲੇ ਭੇਜਣਾ, ਮੈਨੂੰ ਲੱਗਦਾ ਕਿ ਅੱਜ ਵੀ ਕਦੇ ਕਿਤੇ ਕਿਤੇ ਪੇਰੈਂਟਸ ਇੱਦਾਂ ਆਉਂਦੇ, ਨਹੀਂ ਤੂੰ ਇਕੱਲੇ ਨਹੀਂ ਜਾਣਾ, ਅਸੀਂ ਤੇਰੇ ਨਾਲ ਜਾਵਾਂਗੇ। ਇੱਦਾਂ ਹੋਇਆ ਤੁਹਾਡੇ ਨਾਲ?
ਦੇਖੋ, ਸਭ ਤੋਂ ਪਹਿਲੀ ਸਪੋਰਟ ਤੁਹਾਡੀ ਫੈਮਿਲੀ ਦੀ ਹੁੰਦੀ ਹੈ, ਖਾਸ ਕਰ ਇੱਕ ਖਾਸ ਕਰ ਇੱਕ ਕਲਾਕਾਰ ਕੁੜੀ ਲਈ।
ਜੀ। ਹੂੰ।
ਕਲਾਕਾਰ ਨਹੀਂ, ਕੋਈ ਵੀ ਫੀਲਡ ਲੈ ਲਈਏ, ਜੇ ਕਿਸੇ ਵੀ ਫੀਲਡ ਦੇ ਵਿੱਚ ਅੱਜ ਕੋਈ ਵੀ ਔਰਤ ਜਾਂ ਕੋਈ ਵੀ ਕੁੜੀ ਜਿਹੜੀ ਹੈ ਉਹ ਕਾਮਯਾਬ ਹੈ ਨਾ, ਤਾਂ ਸਭ ਤੋਂ ਵੱਡੀ ਸਪੋਰਟ ਜਿਹੜੀ ਹੈ ਉਹਨਾਂ ਦੀ ਫੈਮਿਲੀ ਦੀ ਹੈ।
ਜੀ। ਹੂੰ। ਜੀ।
ਜੇ ਫੈਮਿਲੀ ਦੀ ਸਪੋਰਟ ਤੁਹਾਡੇ ਨਾਲ ਹੈ, ਪਰਿਵਾਰ ਤੁਹਾਡੇ ਨਾਲ ਹੈ, ਉਹਨਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ, ਤਾਂ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਬੁਲੰਦੀਆਂ ਨੂੰ ਹਾਸਲ ਕਰ ਸਕਦੇ ਹੋ।
ਹੂੰ। ਜੀ।
ਮੇਰੇ ਲਈ ਮੇਰੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ।
ਹੂੰ।
ਜੇ ਗੱਲ ਪੇਕੇ ਪਰਿਵਾਰ ਦੀ ਕਰਾਂ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਸਪੋਰਟ ਕੀਤੀ, ਔਰ ਉਸ ਤੋਂ ਬਾਅਦ ਜੇ ਮੈਂ ਸਹੁਰੇ ਪਰਿਵਾਰ ਦੀ ਗੱਲ ਕਰਾਂ ਤਾਂ ਮੈਨੂੰ ਉਹਨਾਂ ਨੇ ਵੀ ਹੱਦ ਤੋਂ ਵੱਧ ਸਪੋਰਟ ਕੀਤੀ।
ਹੂੰ। ਹੂੰ। ਜੀ।
ਮੇਰੇ ਹਸਬੈਂਡ ਦੀ ਮੈਨੂੰ ਸਭ ਤੋਂ ਵੱਡੀ ਸਪੋਰਟ ਹੈ, ਮੇਰੇ ਬ੍ਰਦਰ ਦੀ, ਮਦਰ ਦੀ, ਮਤਲਬ ਸਾਰਿਆਂ ਦੀ ਬਹੁਤ ਸਪੋਰਟ ਹੈ।
ਹੂੰ। ਜੀ।
ਕਦੇ ਮੈਨੂੰ ਇਸ ਚੀਜ਼ ਦੀ ਦਿੱਕਤ ਨਹੀਂ ਆਈ ਵੀ ਤੂੰ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ।
ਹੂੰ। ਜੀ।
ਉਹ ਸਗੋਂ ਖੁਦ ਮੈਨੂੰ ਪੁਸ਼ਅਪ ਕਰਦੇ ਨੇ, ਇਨਕਰੇਜ ਕਰਦੇ ਨੇ ਕਿ ਤੇਰੇ 'ਚ ਇਹ ਕਲਾ ਹੈ,
ਹੂੰ।
ਹੂੰ।
ਟੈਲੈਂਟ ਹੈ ਤੇ ਤੁਸੀਂ ਇਹਨੂੰ ਹੋਰ ਪਾਲਿਸ਼ ਕਰੋ, ਅੱਗੇ ਲੈ ਕੇ ਆਓ।
ਜੀ। ਜੀ, ਬਿਲਕੁਲ।
ਪੁਸ਼ਅਪ ਕਰਦੇ ਨੇ,
ਸਾਸੂ ਮਾਂ ਕਿੱਦਾਂ ਦਾ ਰਿਐਕਟ ਕਰਦੇ ਨੇ ਜਦੋਂ ਇੱਕ ਨੂੰਹ ਸਟੇਜ ਤੇ ਹੁੰਦੀ ਹੈ, ਗਾਣੇ ਗਾਉਂਦੀ ਹੈ, ਲੋਕੀ ਤਾੜੀਆਂ ਮਾਰਦੇ ਨੇ?
ਬਹੁਤ ਬਹੁਤ ਪ੍ਰਾਊਡ ਫੀਲ ਕਰਦੇ ਨੇ, ਜਿੱਦਾਂ ਲਾਈਕ my mother, ਹੈ ਨਾ, ਕਿਉਂਕਿ ਸੱਸ ਤਾਂ ਐਵੇਂ ਲੋਕਾਂ ਨੇ ਇੱਕ ਕਹਿ ਲਿੱਤਾ ਹੈ ਨਾ ਕਰ ਦਿੱਤਾ, ਪਰ ਉਹ ਮੈਨੂੰ ਮੇਰੀ ਮੇਰੀ ਆਪਣੀ ਮਾਂ ਤੋਂ ਵੀ ਵੱਧ ਪਿਆਰ ਕਰਦੇ ਨੇ ਔਰ ਉਹ ਉਹਨਾਂ ਦਾ ਵੀ ਇੱਕ ਸੁਪਨਾ ਹੈ ਕਿ ਮੈਂ ਆਪਣੀ ਨੂੰਹ ਨੂੰ ਇਸ ਮੁਕਾਮ 'ਤੇ ਦੇਖਾਂ।
ਜੀ। ਹੂੰ। ਵੈਸੇ ਹੀ ਭੰਡਣਾ ਸ਼ੁਰੂ ਕਰਤਾ ਉਹਨਾਂ ਨੇ, ਹਨਾ? ਜੀ। ਹੂੰ। ਹੂੰ।
ਸੋ ਮੇਰੀਆਂ ਦੋਵੇਂ ਮਾਵਾਂ ਮੇਰੇ ਲਈ ਬਹੁਤ ਜ਼ਿਆਦਾ ਦੁਆਵਾਂ ਕਰਦੀਆਂ ਨੇ।
ਅੱਛਾ ਅੱਛਾ ਮੈਮ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ, ਤੁਹਾਡੇ ਸਹੁਰੇ ਪਰਿਵਾਰ 'ਚ ਕੌਣ ਕੌਣ ਹੈ? ਮੈਨੂੰ ਥੋੜ੍ਹੇ ਜਿਹੇ ਐਕਸਾਈਟਮੈਂਟ ਜਿਹੀ ਹੋ ਰਹੀ ਹੈ ਕਿ ਤੁਹਾਨੂੰ ਇੰਨੀ ਸਪੋਰਟ ਦੇ ਰਹੇ ਨੇ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਜੀ, ਮੇਰੀ ਫੈਮਿਲੀ ਦੇ ਵਿੱਚ ਜੀ ਮੇਰੇ ਬ੍ਰਦਰ ਇਨ ਲਾਅ ਔਰ ਮੇਰੇ ਮਦਰ ਇਨ ਲਾਅ ਔਰ ਮੇਰੀ ਇੱਕ ਛੋਟੀ ਦਰਾਣੀ ਹੈ, ਉਹਨਾਂ ਦੇ ਦੋ ਛੋਟੇ ਬੱਚੇ ਨੇ ਔਰ ਮੇਰਾ ਆਪਣਾ ਬੇਟਾ।
ਹੂੰ। ਅੱਛਾ ਜੀ।
ਹਾਂਜੀ, ਸੋ ਮਤਲਬ ਛੋਟੀ ਜਿਹੀ ਫੈਮਿਲੀ ਹੈ ਸਾਡੀ, ਬਟ ਸਪੋਰਟਿਵ ਨੇ ਸਾਰੇ ਬਹੁਤ।
ਹੂੰ। ਪਰ ਮੈਂ ਤਾਂ ਤੁਹਾਨੂੰ ਦੇਖ ਕੇ ਲੱਗਿਆ ਸੀ ਕਿ ਸ਼ਾਇਦ ਅਜੇ ਮੈਡਮ ਦੀ ਮੈਰਿਜ ਨਹੀਂ ਹੋਈ ਹੋਣੀ, ਪਰ ਤੁਹਾਨੂੰ ਜੋ ਤੁਸੀਂ ਖੁਦ ਦੱਸਿਆ ਕਿ ਮੇਰੀ ਮੈਰਿਜ, ਮੇਰੇ ਬੱਚੇ ਦੀ, ਮੈਨੂੰ ਦੇਖ ਕੇ ਹੈ ਸ਼ੌਕਡ ਹੋ ਗਈ ਕਿ ਹੈ ਮੈਰਿਡ।
ਮੈਨੂੰ ਇਹ ਕੰਪਲੀਮੈਂਟ ਆਲਵੇਜ਼ ਮਿਲਦਾ ਹੈ।
ਅੱਛਾ ਜੀ, ਕਿਉਂਕਿ ਅ, ਦੇਖ ਕੇ ਲੱਗਦਾ ਨਹੀਂ, ਕਿਉਂਕਿ ਕਹਿੰਦੇ ਚਿਹਰੇ 'ਚ ਜਦੋਂ ਖੁਸ਼ੀ ਹੁੰਦੀ ਹੈ ਨਾ, ਆਪਣੇ ਆਪ ਗਲੋ ਜਿਹੜਾ ਨਿਕਲਦਾ।
ਹਾਂਜੀ। ਹੂੰ। ਜੀ, ਹਾਂਜੀ।
ਅਗਰ ਆਪਣੀ ਜ਼ਿੰਦਗੀ ਔਂਕੜਾਂ ਨਾਲ ਭਰੀ ਹੋਊਗੀ ਤਾਂ ਉਮਰ ਤੋਂ ਪਹਿਲਾਂ ਹੀ ਬੁਢਾਪਾ ਆਉਣਾ ਸ਼ੁਰੂ ਸ਼ੁਰੂ ਹੋ ਜਾਂਦਾ।
ਹੂੰ। ਬੁਢਾਪਾ ਆ ਜਾਂਦਾ। ਦੇਖੋ, ਜ਼ਿੰਦਗੀ ਦੇ ਵਿੱਚ ਨਾ ਮੈਂ ਇਹ ਕਹਿੰਦੀ ਹੁੰਦੀ ਹਾਂ ਗੁਰਪ੍ਰੀਤ ਜੀ ਕਿ ਜਿਹੜਾ ਤੁਹਾਡਾ ਸੁਪਨਾ ਹੈ ਨਾ, ਜਦੋਂ ਉਹ ਪੂਰਾ ਹੁੰਦਾ ਨਾ, ਤੁਸੀਂ ਆਪਣੇ ਆਪ ਖੁਸ਼ ਹੁੰਦੇ ਹੋ, ਤੁਹਾਡੇ ਅੰਦਰ ਇੱਕ ਵੱਖਰਾ ਹੀ ਨੂਰ ਜਿਹੜਾ ਆ ਉਹ ਤੁਹਾਡੇ ਚਿਹਰੇ ਤੋਂ ਝਲਕਦਾ ਹੈ ਨਾ।
ਹੂੰ। ਜੀ। ਹੂੰ। ਜੀ। ਹੂੰ। ਜੀ।
ਸੋ ਜ਼ਿੰਦਗੀ ਦੇ ਵਿੱਚ ਸੁਪਨੇ ਦੇਖਣੇ ਬਹੁਤ ਜ਼ਰੂਰੀ ਨੇ ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿਓ, ਫਿਰ ਦੇਖੋ ਜ਼ਿੰਦਗੀ ਜਿਉਣ ਦਾ ਨਜ਼ਾਰਾ ਹੀ ਵੱਖਰਾ।
ਹੂੰ। ਜੀ। ਰਮਨ, ਤੁਹਾਡਾ ਗਾਣਾ ਆਇਆ ਸੀਗਾ ਸੀਟੀਆਂ, ਕਾਫੀ ਮਕਬੂਲ ਹੋਇਆ, ਤੁਸੀਂ ਉਹਦੀਆਂ ਦੋ ਚਾਰ ਲਾਈਨਾਂ ਸੁਣਾ ਸਕਦੇ ਹੋ?
ਹਾਂਜੀ, ਇਹ ਮੇਰਾ ਸਭ ਤੋਂ ਪਹਿਲਾਂ ਗੀਤ ਸੀ ਜੀ ਔਰ ਇਹਨੂੰ ਲਿਖਿਆ ਸੀ ਸਵਰਨ ਸਿਵੀਆ ਜੀ ਨੇ, ਜੋ ਅੱਜ ਸਾਡੇ ਵਿਚਕਾਰ ਨਹੀਂ ਹੈਗੇ, ਪਰ ਉਹਨਾਂ ਨੇ ਮੇਰੀ ਉਸ ਟਾਈਮ ਸਪੋਰਟ ਬਹੁਤ ਕੀਤੀ ਹੈ।
ਜੀ। ਹੂੰ।
ਦੇਸੀ ਕਰੂ ਨੇ ਇਹਦਾ ਮਿਊਜ਼ਿਕ ਕੀਤਾ ਸੀ, ਅਮਰ ਆਡੀਓ ਤੇ ਗਾਣਾ ਰਿਲੀਜ਼ ਹੋਇਆ ਸੀ ਤੇ ਮੈਂ ਉਹ ਗੀਤ ਜ਼ਰੂਰ ਸੁਣਾਉਂਦੀ ਹਾਂ।
ਜੀ। ਜੀ। ਜੀ, ਬਿਲਕੁਲ।
ਹੋ ਜਦੋਂ ਕਾਲਜ 'ਚ ਆਈ ਸਾਰੇ ਮੱਚ ਗਈ ਦੁਹਾਈ ਵੇ, ਹਾਂ ਕਾਲਜ 'ਚ ਆਈ ਸਾਰੇ ਮੱਚ ਗਈ ਦੁਹਾਈ, ਅਜੇ ਹਾਰ ਤੇ ਸ਼ਿੰਗਾਰ ਨਾ ਮੈਂ ਲਾਵਾਂ, ਹਾਏ ਗੱਭਰੂ ਵਜਾਉਣ ਸੀਟੀਆਂ, ਸਫਾਰੀ ਕੱਟਦੀ ਸਕੂਟੀ ਉੱਤੇ ਜਾਵਾਂ, ਗੱਭਰੂ ਵਜਾਉਣ ਸੀਟੀਆਂ, ਨੀ ਮੈਂ ਉੱਡਦੀ ਹਵਾ ਦੇ ਵਿੱਚ ਜਾਵਾਂ, ਹਾਏ ਗੱਭਰੂ ਵਜਾਉਣ ਸੀਟੀਆਂ।
ਬਹੁਤ ਵਧੀਆ, ਤੁਹਾਡੀ ਵੋਇਸ ਇੰਨੀ ਵਧੀਆ ਹੈ। ਅ, ਜਿਹੜੀ ਤੁਹਾਡੀ ਅ, ਗਾਇਕੀ, ਜਿਹੜਾ ਤੁਹਾਨੂੰ ਕਹਿੰਦੇ ਆ ਇੱਕ ਅੰਦਰ ਆਤਮਾ ਹੁੰਦੀ ਹੈ ਨਾ, ਇੱਕ ਜੀਭ ਦੇ ਉੱਪਰ ਮਾਤਾ ਬੈਠੀ ਹੁੰਦੀ ਹੈ, ਸਰਸਵਤੀ ਦੀ ਹੁੰਦੀ ਹੈ ਨਾ, ਉਹ ਤੁਹਾਡਾ ਧੁਰ ਤੋਂ ਹੀ ਹੈ ਕਿ ਤੁਸੀਂ ਸਿੱਖੀ ਹੋਈ ਹੈ ਕਿਸੇ ਤੋਂ?
ਹੂੰ। ਸਰਸਵਤੀ ਮਾਂ ਦਾ ਵਾਸ। ਹਾਂਜੀ। ਦੇਖੋ, ਗਾਇਕੀ ਜਿਹੜੀ ਮੇਰੀ ਵੋਕਲ ਦੀ ਟੋਨ ਹੈ ਉਹ ਮੈਨੂੰ ਗੋਡ ਗਿਫਟਡ ਹੈ।
ਜੀ। ਓਕੇ।
ਬਾਕੀ ਇਹਨੂੰ ਪਾਲਿਸ਼ ਅਸੀਂ ਆਪ ਕਰਦੇ ਹਾਂ, ਰਿਆਜ਼ ਕਰਨਾ ਦਿਨ ਰਾਤ ਔਰ ਰਿਹਰਸਲਸ ਕਰਨੀਆਂ।
ਜੀ। ਹੂੰ। ਜੀ। ਹੂੰ।
ਸੋ ਮਤਲਬ ਪਾਲਿਸ਼ ਤਾਂ ਦੇਖੋ ਤੁਹਾਨੂੰ ਕਰਨਾ ਪੈਣਾ, ਸੁਰ ਦੀ ਜਿਹੜੀ ਸਾਧਨਾ ਉਹ ਤਾਂ ਤੁਹਾਨੂੰ ਕਰਨੀ ਪੈਂਦੀ ਹੈ।
ਬਿਲਕੁਲ ਜੀ। ਹੂੰ। ਜੀ।
ਜਿਹੜੀ ਟੋਨ ਹੁੰਦੀ ਹੈ ਤੁਹਾਡੀ ਉਹ ਗੋਡ ਗਿਫਟਡ ਹੁੰਦੀ ਹੈ।
ਜੀ।
ਇਹ ਇਹ ਮੇਰੀ ਗੋਡ ਗਿਫਟਡ ਹੈ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਆਵਾਜ਼ ਬਹੁਤ ਸੋਹਣੀ ਆ।
Thank you
ਤੇ ਅੱਛਾ ਮੈਮ, ਮੈਂ ਤੁਹਾਡੇ ਤੋਂ ਇੱਕ ਇਹ ਗੱਲ ਪੁੱਛਣਾ ਚਾਹਾਂਗੀ ਕਿ ਆਪਾਂ ਜਦੋਂ ਤੁਸੀਂ ਗਾਇਕੀ ਦੇ ਵਿੱਚ ਆਏ ਸੀਗੇ, ਹਨਾ, ਹੁਣ ਤੁਹਾਡਾ ਇੱਕ ਰੀਸੈਂਟ ਗਾਣੇ ਦੀ ਆਪਾਂ ਗੱਲ ਕਰ ਲੈਂਦੇ ਆ, ਬਾਦਸ਼ਾਹ, ਜਿਹੜਾ ਕੱਲ੍ਹ ਜੇ ਰਿਲੀਜ਼ ਹੋਇਆ, ਉਹਦੀਆਂ ਦੋ ਚਾਰ ਲਾਈਨਾਂ ਸੁਣਾ ਦਿਓ।
ਜੀ। ਹੂੰ ਹੂੰ ਜੀ, ਆ ਜਿਹੜਾ ਮੇਰਾ ਗੀਤ ਬਾਦਸ਼ਾਹ ਜੀ, ਉਹ ਵਾਕਈ ਬਾਦਸ਼ਾਹ ਆ, ਹਨਾ, ਕਿਉਂਕਿ ਉਸ ਗੀਤ ਦੇ ਵਿੱਚ ਇੱਕ ਸੋਹਣੇ ਸੁਨੱਖੇ ਮੁੰਡੇ ਦੀ ਗੱਲ ਕੀਤੀ ਗਈ ਹੈ।
ਜੀ। ਜੀ।
ਸੋ ਜਿਹੜੇ ਪੰਜਾਬ ਦੇ ਆਪਣੇ ਗੱਭਰੂ ਨੇ, ਮੁੰਡੇ ਨੇ, ਉਹ ਤਾਂ ਵਾਕਈ ਬਹੁਤ ਸੋਹਣੇ ਨੇ, ਹਨਾ।
ਹੂੰ। ਬਿਲਕੁਲ ਜੀ।
ਸੋ ਘੈਂਟ ਜਿਹੇ ਮੁੰਡੇ ਦੀ ਗੱਲ ਹੈ। ਬਾਦਸ਼ਾਹ ਦੇ ਵਿੱਚ ਸਟੇਅਰ ਰਿਕਾਰਡ ਵੱਲੋਂ ਇਹ ਗਾਣਾ ਰਿਲੀਜ਼ ਕੀਤਾ ਗਿਆ, ਭਿੰਦਰ ਨਾਭੀ ਨੇ ਲਿਖਿਆ, ਗੋਰਸੋਪਲ ਨੇ ਮਿਊਜ਼ਿਕ ਕੀਤਾ, ਕ੍ਰੀਏਟਿਵ ਮਾਈਂਡ ਨੇ ਜਿਹੜਾ ਇਹਦਾ ਵੀਡੀਓ ਕੀਤਾ, ਹਨਾ।
ਜੀ। ਜੀ। ਹੂੰ। ਜੀ, ਜੀ।
ਹੂੰ ਉਹ ਹੈਂਕੜੀਆਂ ਭੰਨਦਾ ਏ, ਸ਼ੌਂਕੀ ਮੁੰਡਾ ਗੰਨਦਾ ਏ, ਕੁੜਤੇ ਨਾ ਬੰਨੇ ਚਾਦਰਾ, ਉਹ ਕਿੱਥੇ ਹੱਥ ਜੋੜਦਾ ਏ, ਧੌਣ ਹੀ ਮਰੋੜਦਾ ਏ, ਕੱਢ ਦਿੰਦਾ ਬਾਹਰ ਆਂਦਰਾ। ਉਹ ਬਾਜ ਜਿਹੀ ਆਖੇ ਉਹਦੀ ਏਰੀਏ ਚ ਧੱਕੇ ਉਹਦੀ, ਭੰਨ ਭੰਨ ਸੁੱਟੇ ਸਾਜ਼ਿਸ਼ਾਂ, ਕਰੇ ਦੁਨੀਆ ਤੇ ਰਾਜ ਮੇਰਾ ਜੱਟ ਪੰਗੇਬਾਜ਼, ਲੋਕੀ ਆਖਦੇ ਨੇ ਸਾਰੇ ਬਾਦਸ਼ਾਹ।
ਹਾਂ, ਵਾਹ ਜੀ ਵਾਹ!
ਦੁਨੀਆ ਤੇ ਰਾਜ ਮੇਰਾ ਜੱਟ ਪੰਗੇਬਾਜ਼, ਲੋਕੀ ਆਖਦੇ ਨੇ ਸਾਰੇ ਬਾਦਸ਼ਾਹ।
ਜੀ, ਜੀ, ਵਾਹ, ਵਾਹ ਜੀ! ਕਿੰਨੀ ਵਧੀਆ ਟੋਨ ਵੀ ਹੈ, ਲਿਰਿਕਸ ਜਿਹੜੇ ਹੈਗੇ ਆ, ਬੋਲ ਹੈ, ਉਹ ਵੀ ਬਹੁਤ ਵਧੀਆ ਹੈ। ਤੇ ਮੈਨੂੰ ਲੱਗਦਾ ਕਿ ਇਹ ਗਾਣੇ ਦੀ ਫੀਲ ਕਿਤੇ ਤੁਹਾਡੇ ਘਰ ਵਾਲੇ ਤੇ ਨਹੀਂ ਲੱਗੇ ਕਿ ਮੇਰੇ ਤੇ ਲਿਖਿਆ ਹੋਇਆ ਤੇ ਮੇਰੇ ਤੇ ਬੋਲਿਆ ਹੋਇਆ?
ਆਬਵੀਅਸ ਆਬਵੀਅਸ ਹੁੰਦਾ ਹੈ ਹਰ ਇੱਕ, ਮਤਲਬ ਮੈਨੂੰ ਤਾਂ ਮੋਸਟਲੀ ਕਹਿ ਵੀ ਸਾਰੇ ਦਿੰਦੇ ਨੇ ਕਿ ਸਾਰੇ ਗੀਤ ਤੁਸੀਂ ਆਪਣੇ ਹਸਬੈਂਡ ਨੂੰ ਤਾਂ ਡੈਡੀਕੇਟ ਕਰਦੇ।
ਹੂੰ, ਜੀ। <laughs>
ਮੈਂ ਕਿਹਾ ਪਹਿਲਾਂ ਉਹਨਾਂ ਨੂੰ, ਬਾਕੀ ਸਾਰਿਆਂ ਲਈ।
ਹੂੰ, ਜੀ। ਬਾਅਦ ਵਿੱਚ <laughs> ਠੀਕ ਹੈ। ਅੱਛਾ ਮੈਮ, ਜਦੋਂ ਤੁਸੀਂ ਮਤਲਬ ਕਿ ਅ, ਕਹਿੰਦੇ ਆ ਪਹਿਲਾਂ ਸੀ ਸੋਸ਼ਲ ਮੀਡੀਆ ਘੱਟ ਸੀਗਾ, ਚਲੋ ਮੀਡੀਆ ਲਾਈਨ ਤੁਹਾਡੀ ਇੱਕ ਵੱਖਰੀ ਲਾਈਨ ਸੀਗੀ, ਹੁਣ ਅੱਜ ਦੇ ਯੁੱਗ ਦੇ ਵਿੱਚ ਸੋਸ਼ਲ ਮੀਡੀਆ ਬਹੁਤ ਐਕਟਿਵ ਹੈ, ਤੁਸੀਂ ਇਸ ਦੇ ਲਈ ਕੀ ਕਰ ਰਹੇ ਹੋ ਆਪਣੇ ਆਪ ਨੂੰ ਐਕਟਿਵ ਕਰਨ ਦੇ ਲਈ?
ਹੂੰ ਮੈਂ ਆਲਵੇਜ਼ ਐਵਰੀ ਟਾਈਮ ਆਪਣਾ ਪੂਰਾ ਟਾਈਮ ਜਿਹੜਾ ਸੋਸ਼ਲ ਮੀਡੀਆ ਨੂੰ ਦਿੰਦੀ ਆ, ਭਾਵੇਂ ਉਹ ਫੇਸਬੁੱਕ I D ਹੈ, ਫੇਸਬੁੱਕ ਪੇਜ ਹੈ, ਇੰਸਟਾਗ੍ਰਾਮ ਹੈ, ਸਨੈਪਚੈਟ ਹੈ, ਟਵਿੱਟਰ ਹੈ, ਮਤਲਬ ਹਰੇਕ ਜਗ੍ਹਾ ਮੈਂ ਪੂਰੀ ਤਰ੍ਹਾਂ ਮਤਲਬ ਆਪਣੇ ਆਪ ਨੂੰ ਐਕਟਿਵ ਰੱਖਦੀ ਹਾਂ।
ਜੀ। ਹੂੰ। ਜੀ। ਜੀ। ਹੂੰ। ਜੀ।
ਤੁਸੀਂ ਮੇਰਾ ਇੰਸਟਾਗ੍ਰਾਮ ਪੇਜ ਵੀ ਓਪਨ ਕਰਕੇ ਦੇਖ ਸਕਦੇ ਹੋ, ਆਰ Deep Raman ਆਫੀਸ਼ੀਅਲ ਕਰਕੇ, ਹੈ ਨਾ।
ਜੀ। ਜੀ, ਜੀ।
ਤੁਸੀਂ ਦੇਖੋਗੇ ਕਿਵੇਂ ਫਟਾਫਟ ਆਪਾਂ ਰੀਲਸ ਪਾਈ ਦੀਆਂ, ਸਾਰਾ ਕੁਛ ਹੈ ਨਾ।
ਬਿਲਕੁਲ, ਹੂੰ।
I D ਤੇ ਵੀ, ਹੈ ਨਾ, ਹਮੇਸ਼ਾ ਮੈਂ ਅਪਡੇਟ ਰਹਿੰਦੀ ਹਾਂ ਆਪਣੇ ਆਪ ਨੂੰ। ਦੇਖੋ, ਸਮੇਂ ਦੇ ਨਾਲ ਬਦਲਣਾ ਚਾਹੀਦਾ, ਸੋ ਅਸੀਂ ਬਦਲੇ ਹਾਂ, ਸ਼ਾਇਦ ਅਸੀਂ ਅੱਜ ਤਾਂ ਹੀ ਚੱਲ ਰਹੇ ਹਾਂ।
ਬਿਲਕੁਲ। ਬਿਲਕੁਲ। ਅੱਛਾ ਮੈਮ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਲਈ ਕੀ ਲੈ ਕੇ ਆ ਰਹੇ ਹੋ?
ਬਹੁਤ ਕੁਛ, ਬਹੁਤ ਕੁਛ।
ਅੱਛਾ, ਐਕਸਾਈਟਮੈਂਟ ਹੋ ਰਹੀ ਹੈ? ਕੱਲ੍ਹ ਹੀ ਲੈ ਕੇ ਆ ਰਹੇ ਹੋ ਕਿ ਕੁਛ ਦੋ ਮਹੀਨੇ ਸਾਨੂੰ ਵੇਟ ਕਰਨੀ ਪਊਗੀ?
ਨਹੀਂ, ਵੇਟ ਕਰਨੀ ਹਾਲੇ ਤਾਂ ਬਾਦਸ਼ਾਹ ਬਾਦਸ਼ਾਹ ਹੋਣ ਤੋਂ ਪਹਿਲਾਂ ਬਾਦਸ਼ਾਹ ਤਾਂ ਹੁਣ ਪੂਰਾ ਕੰਪਲੀਟ ਕਰ ਲਈਏ, ਤੇ ਉਸ ਤੋਂ ਬਾਅਦ ਬਹੁਤ ਸਾਰੇ ਨਵੇਂ ਨਵੇਂ ਗੀਤ ਰੈਡੀ ਨੇ, ਤੇ ਮੈਨੂੰ ਉਮੀਦ ਹੈ ਕਿ ਸ਼ਾਇਦ ਸ਼ਾਇਦ ਹੀ ਕੋਈ ਅਜਿਹਾ ਗੀਤ ਹੋਊਗਾ ਵੀ ਜਿਹਨੂੰ ਤੁਸੀਂ ਐਂ ਕਹੋ ਵੀ ਵਧੀਆ ਨਹੀਂ ਹੈਗਾ।
<laughs> ਠੀਕ ਹੈ। ਜੀ, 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 ਬਿਲਕੁਲ। ਬਿਲਕੁਲ ਜੀ।
ਸੋ ਬਹੁਤ ਸਾਰੇ ਗੀਤ ਬਹੁਤ ਸੋਹਣੇ, ਬਹੁਤ ਸੋਹਣੇ ਗੀਤ ਨੇ।
ਵਧੀਆ ਨਹੀਂ ਹੈਗਾ, ਬਿਲਕੁਲ, ਸਾਰੇ ਸੁਪਰ ਹਿੱਟ। ਹਾਂਜੀ, ਬਿਲਕੁਲ।
ਹਾਂਜੀ ਹਾਂ,
ਅੱਛਾ ਮੈਮ, ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹੋਗੇ, ਅੱਜ ਦੀ ਯੂਥ ਨੂੰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਨਸ਼ਿਆਂ ਦੇ ਵਿੱਚ ਗਰਕ ਹੋਈ ਹੈ ਜਾਂ ਫਿਰ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਆਪਣਾ ਨਾਮ ਰੋਸ਼ਨ ਖੁਦ ਕਰ ਸਕਦੇ ਹਾਂ, ਕੰਮ ਵੀ ਕਰ ਸਕਦੇ ਹਾਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ। ਹੂੰ ਦੇਖੋ, ਮੈਂ ਤਾਂ ਇਹ ਕਹਿੰਦੀ ਹਾਂ, ਇਹ ਦੁਨੀਆ ਨਹੀਂ ਕਮਦਿਲਿਆਂ ਦੀ, ਇਹ ਰਣ ਹੈ ਪੌਣ ਸਵਾਰਾਂ ਦਾ, ਜੇ ਨੀਹਾਂ ਦੇ ਵਿੱਚ ਸਿਰ ਹੋਵੇ ਮੁੱਲ ਪੈ ਜਾਂਦਾ ਦੀਵਾਰਾਂ ਦਾ।
ਹੂੰ। ਜੀ। ਜੀ। ਬਿਲਕੁਲ ਜੀ।
ਮਿਹਨਤ ਕਰਨੀ ਬਹੁਤ ਜ਼ਰੂਰੀ ਹੈ, ਕੋਈ ਵੀ ਖੇਤਰ ਹੈ, ਜੇ ਤੁਸੀਂ ਮਿਹਨਤ ਕਰਦੇ ਹੋ।
ਹੂੰ, ਬਹੁਤ ਹੂੰ।
ਮੈਨੂੰ ਲੱਗਦਾ ਵੀ ਜਿਹੜੀ ਸਾਡੀ ਪੰਜਾਬ ਦੀ ਧਰਤੀ ਹੈ ਨਾ, ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਯੋਧਿਆਂ ਦੀ ਧਰਤੀ ਹੈ।
ਜੀ। ਹੂੰ।
ਬਹੁਤ ਕੁਛ ਇਸ ਧਰਤੀ ਨੇ ਸਾਨੂੰ ਦਿੱਤਾ।
ਜੀ।
ਜੇ ਅਸੀਂ ਮਿਹਨਤ ਕਰਾਂਗੇ ਆਪਣੀ ਧਰਤੀ ਤੇ ਰਹਿ ਕੇ, ਮੈਨੂੰ ਲੱਗਦਾ ਵੀ ਸਾਡਾ ਜਿਹੜਾ ਨਾਮ ਹੈ ਨਾ, ਸਾਡੀ ਪਹਿਚਾਣ ਹੈ, ਬਹੁਤ ਵਧੀਆ ਬਣੂਗੀ।
ਹੂੰ। ਹੂੰ। ਜੀ।
ਸੋ ਮੈਂ ਤਾਂ ਇਹੀ ਕਵਾਂਗੀ, ਦੇਖੋ ਮੈਂ ਕੱਲ੍ਹ ਵੀ ਕੋਈ ਗੀਤ ਸੁਣਦੀ ਸੀ ਨਸ਼ਿਆਂ ਦੇ ਤੇ ਮੇਰਾ ਮਨ ਬਹੁਤ ਭਰਿਆ।
ਜੀ।
ਫਿਰ ਮੈਂ ਅਰਦਾਸ ਕੀਤੀ ਪਰਮਾਤਮਾ ਅੱਗੇ ਕਿ ਵਾਹਿਗੁਰੂ, ਕਿਸੇ ਵੀ ਮਾਂ ਦਾ ਪੁੱਤ ਜਿਹੜਾ ਨਾ ਉਹ ਨਸ਼ਿਆਂ ਵੱਲ ਨਾ ਜਾਵੇ, ਹਨਾ।
ਹੂੰ। ਜੀ। ਜੀ, ਬਹੁਤ ਦੁੱਖ ਹੁੰਦਾ।
ਬਹੁਤ ਵੱਡੀ ਇੱਕ ਬਹੁਤ ਬਿਮਾਰੀ ਵੱਡੀ ਹੈਗੀ ਹੈ ਇਹ, ਹਨਾ।
ਹੂੰ।
ਸੋ ਇਹ ਦੁਆ ਹੀ ਕਰ ਸਕਦੇ ਹਾਂ ਅਸੀਂ।
ਬਿਲਕੁਲ ਮੈਮ।
ਆਪਣੇ ਭੈਣ ਭਰਾਵਾਂ ਨੂੰ ਸੁਨੇਹਾ ਵੀ ਦੇਵਾਂਗੀ ਜਿਹੜੇ ਇਸ ਇੰਟਰਵਿਊ ਨੂੰ ਦੇਖ ਰਹੇ ਨੇ, ਮੇਰੇ ਵੀਰ ਵੀ ਦੇਖ ਰਹੇ ਨੇ, ਛੋਟੇ ਬੱਚੇ ਵੀ ਦੇਖ ਰਹੇ ਨੇ।
ਹੂੰ, ਜੀ। ਜੀ। ਹੂੰ।
ਸੋ ਇਹੀ ਕਹੂੰਗੀ ਵੀ ਜੇ ਨਸ਼ਾ ਕਰਨਾ ਨਾ, ਆਪਣੇ ਕੰਮ ਦਾ ਕਰੋ, ਨਸ਼ਾ ਕਰਨਾ ਆਪਣੀ ਪਹਿਚਾਣ ਦਾ ਕਰੋ।
ਹੂੰ, ਬਿਲਕੁਲ। ਹੂੰ।
ਸੋ ਇਹ ਨਸ਼ੇ ਛੱਡ ਦਿਓ। ਜਿੱਦਣ ਤੁਸੀਂ ਆਪਣੇ ਕੰਮ ਦਾ ਨਸ਼ਾ ਕਰ ਲਿਆ ਨਾ, ਦੁਨੀਆ ਤੁਹਾਡੇ ਪਿੱਛੇ ਫਿਰੂਗੀ।
ਜੀ। ਬਿਲਕੁਲ। ਅੱਛਾ ਮੈਮ, ਜਾਂਦੇ ਜਾਂਦੇ ਇੱਕ ਫੈਬੂਲਸ ਸਰਦਾਰਨੀ ਵਾਲਾ ਗਾਣਾ ਹੋ ਜਾਏ, ਕਿਉਂਕਿ ਟਾਈਮ ਬਹੁਤ ਘੱਟ ਆ ਤੇ।
ਹਾਂ, ਫੈਬੂਲਸ ਸਰਦਾਰਨੀ, ਫੈਬੂਲਸ ਸਰਦਾਰਨੀ ਦੇ ਵਿੱਚ ਮਤਲਬ ਇਹ ਵਿੱਕੀ ਧਾਲੀਵਾਲ ਦਾ ਲਿਖਿਆ ਹੋਇਆ ਗੀਤ ਹੈ।
ਜੀ। ਜੀ, ਜੀ, ਜੀ।
ਫੈਬੂਲਸ ਸਰਦਾਰਨੀ ਚ ਅਸੀਂ ਕੋਸ਼ਿਸ਼ ਕੀਤੀ ਸੀ ਇੱਕ ਘੈਂਟ ਸਰਦਾਰਨੀ ਦਿਖਾਉਣ ਦੀ, ਹਨਾ।
ਜੀ, ਹੂੰ।
ਹੂੰ ਹੋ ਜੱਚਦੀ ਬਥੇਰੀ ਜੱਟੀ ਬਿਨਾਂ ਹੀਲ ਤੋਂ, ਵੇ ਕੁੜੀਆਂ ਚ ਦਿਸੇ ਪੂਰੇ ਤਿੰਨ ਮੀਲ ਤੋਂ।
ਆਹਾ!
ਹੋ ਜੱਚਦੀ ਬਥੇਰੀ ਜੱਟੀ ਬਿਨਾਂ ਹੀਲ ਤੋਂ, ਕੁੜੀਆਂ ਚ ਦਿਸੇ ਪੂਰੇ ਤਿੰਨ ਮੀਲ ਤੋਂ। ਪੈਂਦੀ ਸਿਖਰਾਂ ਤੇ ਹੁਸਨਾਂ ਦੀ ਮਾਰ ਵੇ, ਮਾਰ ਵੇ, ਮਾਰ ਵੇ।
ਵਾਹ!
ਹੋ ਜਦੋਂ ਸਰਦਾਰਨੀ ਆਇਆ ਤੇ ਫਿਰ ਦੱਸ ਕੀ ਆ ਸ਼ੱਕ ਮਾੜਾ ਲੱਭ ਲੂਗੀ ਕਿਵੇਂ ਸਰਦਾਰ ਵੇ। ਜਦੋਂ ਸਰਦਾਰਨੀ ਆਇਆ ਤੇ ਫਿਰ ਦੱਸ ਕੀ ਆ ਸ਼ੱਕ ਮਾੜਾ ਲੱਭ ਲੂਗੀ ਕਿਵੇਂ ਸਰਦਾਰ ਵੇ।
ਵਾਹ ਜੀ ਵਾਹ! ਬਹੁਤ ਸੋਹਣਾ ਗਾਣਾ ਸੀਗਾ ਤੁਹਾਡਾ। ਅੱਛਾ ਰਮਨ ਜੀ, ਮੈਂ ਤੁਹਾਨੂੰ ਹੁਣ ਅ, ਮੰਗਦੀ ਹਾਂ, ਤੁਹਾਡੇ ਤੋਂ ਇਜਾਜ਼ਤ ਮੰਗਦੀ ਹਾਂ।
ਜੀ
ਸੋ ਸਾਡੇ ਇਸ ਪ੍ਰੋਗਰਾਮ ਦਾ ਤੁਸੀਂ ਬਹੁਤ ਵਧੀਆ ਹਿੱਸਾ ਬਣੇ ਹਨ, ਚਾਰ ਚੰਦ ਲਾਇਆ ਇਸ ਪ੍ਰੋਗਰਾਮ ਨੂੰ।
ਜੀ,
ਸੋ ਬਹੁਤ ਬਹੁਤ ਸ਼ੁਕਰੀਆ ਮੈਨੂੰ ਆਪਣਾ ਟਾਈਮ ਦੇਣ ਲਈ।
thank you.
ਅ, ਸੋ ਦੋਸਤੋ, ਇਹ ਤਾਂ ਸੀਗੇ ਆਰ R Deep Raman ਤੇ ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ। ਸੋ ਇਹ ਫਿਰ ਇਸੇ ਤਰ੍ਹਾਂ ਮੈਂ ਕਿਸੇ ਨਵੀਂ ਸ਼ਖਸੀਅਤ ਨਾਲ ਹਾਜ਼ਰ ਹੋਵਾਂਗੀ। ਉਦੋਂ ਤੱਕ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।